ਜੇਹਾ ਤੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੈ ਨਾਨਕਾ ਸੱਦੇ ਉਠੀ ਜਾਏ ਦੇ ਮਹਾਂਵਾਕ ਅਨੁਸਾਰ ਸਾਡੇ ਬਹੁਤ ਹੀ ਸਤਿਕਾਰਯੋਗ ਉਹ ਭੋਗ ਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਨੇ ਅਤੇ ਆਪਾਂ ਸਾਰੀ ਸੰਗਤ ਨੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੇ, ਸਾਕ ਸੰਬੰਧੀਆਂ, ਨਗਰ ਨਿਵਾਸੀਆਂ ਨੇ, ਬੀਬੀ ਰਾਜਵਿੰਦਰ ਕੌਰ ਜੀ ਅਤੇ ਪੁੱਤਰ ਸਹਿਰਪ੍ਰੀਤ ਸਿੰਘ ਤੇ ਪੁੱਤਰੀਆਂ ਪੁਸ਼ਪਿੰਦਰ, ਸਾਲਾ ਬਲਵਿੰਦਰ ਸਿੰਘ ਦੀ ਬਰਸਕ, ਸਮੁੱਚੇ ਪਰਿਵਾਰ ਨੂੰ ਸਤਿਗੁਰੂ ਭਾਣਾ ਮੰਨਣ ਦਾ ਬਲ ਬਖਸ਼ੇ। ਬਹੁਤ ਵੱਡਾ ਦੁੱਖ ਪਰਿਵਾਰ ਤੇ ਪਿਆ ਹੈ। ਇਸ ਦੁੱਖ ਵਿੱਚ ਕਿਉਂਕਿ ਜੋ ਇਹ ਪਰਿਵਾਰ ਹੈ, ਸਾਡੇ ਹਲਕੇ ਦਾ ਨਾਮੀ ਪਰਿਵਾਰ ਹੈ, ਕਿਉਂਕਿ ਸਰਦਾਰ ਹਰਚੰਦ ਸਿੰਘ ਤੇ ਉਹਨਾਂ ਦੇ ਭਰਾ ਤੇ ਅੱਜ ਬਹੁਤ ਵੱਡਾ ਦੁੱਖ ਪਰਿਵਾਰ ਤੇ ਪਿਆ। ਹੁਣ ਸਰਦਾਰ ਲਖਬੀਰ ਸਿੰਘ ਜੀ ਲੌਟ, ਜੋ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਬਹੁਤ ਹੀ ਨਿਧੜਕ ਜਰਨੈਲ, ਸ਼੍ਰੋਮਣੀ ਅਕਾਲੀ ਦਲ ਨਾਲ ਚਟਾਨ ਵਾਂਗ ਖੜੇ ਨੇ, ਉਹ ਵੀ ਮਾਰਕੀਟ ਕਮੇਟੀ ਦੇ ਦੋ ਵਾਰੀ ਚੇਅਰਮੈਨ ਰਹੇ ਨੇ ਤੇ ਉਹਨਾਂ ਨੇ
ਅੱਜ ਲੌਟ ਪਿੰਡ ਦੇ ਵਿੱਚ ਅਸੀਂ ਸਾਹਿਬ ਬਲਦੇਵ ਸਿੰਘ ਲੌਟ, ਜੋ ਮਤਲਬ ਸਾਡੇ ਬੜੇ ਪਿਆਰੇ ਮਿੱਤਰ ਸੀ, ਉਹਨਾਂ ਦੇ ਵਿਛੋੜੇ ਤੇ ਆਏ ਸੀ ਅੰਤਿਮ ਅਰਦਾਸ ਤੇ, ਕਿਉਂਕਿ ਲੌਟ ਪਰਿਵਾਰ ਦੀ ਬਹੁਤ ਵੱਡੀ ਸੇਵਾ ਹੈ ਸਮਾਜ ਦੇ ਵਿੱਚ ਵੀ, ਅਕਾਲੀ ਦਲ ਦੇ ਵਿੱਚ ਵੀ, ਤੇ ਉਹਦੀ ਅਸੀਂ ਮਤਲਬ ਅੱਜ ਉਹ ਇੱਕ ਬੜਾ ਉਹਨਾਂ ਦਾ ਪਰਿਵਾਰ ਨੂੰ ਬੜਾ ਵੱਡਾ ਘਾਟਾ ਔਰ ਸਾਨੂੰ ਸਾਰਿਆਂ ਨੂੰ ਉਹਦਾ ਅਹਿਸਾਸ।
ਦੇਖੋ, ਬਲਦੇਵ ਸਿੰਘ ਲੌਟ, ਮੈਂ ਸਮਝਦਾ ਕਿ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਸਰਦਾਰ ਲਖਬੀਰ ਸਿੰਘ ਲੌਟ ਜੀ ਦੇ ਪਹਿਲਾਂ ਵੱਡੇ ਭਾਈ ਸਾਹਿਬ ਚੜ੍ਹਾਈ ਕਰਕੇ, ਹੁਣ ਛੋਟੇ ਨੇ, ਪਹਿਲਾਂ ਬੇਟੀ ਦਾ ਸਦੀਵੀ ਵਿਛੋੜਾ ਦੇ ਕੇ ਗਏ ਆ। ਮੈਂ ਸਮਝਦਾ ਕਿ ਬਹੁਤ ਵੱਡਾ ਪਰਿਵਾਰ ਨੂੰ ਧੱਕੇ ਹੋਇਆ, ਝਟਕੇ ਲੱਗੇ ਆ ਤੇ ਪਰਿਵਾਰ ਨੂੰ ਦੁੱਖ ਆ, ਦੁੱਖ ਦੀ ਘੜੀ 'ਚ ਸ਼ਾਮਲ ਹੁੰਦੇ ਆ, ਕਿਉਂਕਿ ਹਜੇ ਬਹੁਤ ਛੋਟੀ ਉਮਰ ਸੀ ਉਹਨਾਂ ਦੀ। ਜਿਹੜਾ ਪਰਿਵਾਰ ਨੂੰ ਘਾਟਾ ਪਿਆ, ਦੋਸਤ ਮਿੱਤਰਾਂ ਨੂੰ ਘਾਟਾ ਪਿਆ, ਮੈਂ ਸਭ ਨਾ ਪੂਰਾ ਹੋਣਾ ਘਾਟਾ, ਪਰ ਕਰਿਆ ਕੁਛ ਨਹੀਂ ਜਾ ਸਕਦਾ। ਗੁਰੂ ਸਾਹਿਬ ਦੇ ਚਰਨਾਂ ਅਰਦਾਸ ਬੇਨਤੀ ਕਰਦੇ ਸਾਰੇ ਆਪਾਂ ਵੀ ਅਕਾਲ ਪੁਰਖ ਉਹਨਾਂ ਚਰਨਾਂ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਪਰਿਵਾਰ ਚੜ੍ਹਦੀ ਕਲਾ ਬਖਸ਼ੇ ਪਰਿਵਾਰ ਨੂੰ, ਕਿਉਂਕਿ ਲਗਾਤਾਰ ਪਿਛਲੇ ਸਮੇਂ ਤੋਂ ਪਰਿਵਾਰ ਦੇ ਬਹੁਤ ਮੈਂਬਰ ਸਦੀਵੀ ਵਿਛੋੜਾ ਕੇ ਗਏ ਨੇ। ਸੋ ਉਹਨਾਂ ਸਾਰਿਆਂ ਨੂੰ ਜਿੱਥੇ ਚਰਨਾਂ ਨਿਵਾਸ ਬਖਸ਼ਣ ਤੇ ਆਈ ਸੰਗਤ ਦਾ, ਕਿਉਂਕਿ ਇਹ ਸਾਡਾ ਅਕਾਲੀ ਦਲ ਦਾ ਟਕਸਾਲੀ ਪਰਿਵਾਰ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਹਲਕਾ ਇੰਚਾਰਜ, ਮੈਂਬਰ ਸਾਹਿਬਾਨ, ਐਸਜੀਪੀਸੀ ਤੇ ਹੁਣ ਥੋੜ੍ਹੇ ਸਮੇਂ 'ਚ ਸੁਖਬੀਰ ਸਿੰਘ ਬਾਦਲ ਲੌਟ ਸਾਹਿਬ ਦੇ ਘਰੇ ਆ ਰਹੇ ਨੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਕੋਈ ਬਹੁਤ ਜ਼ਰੂਰੀ ਰੁਝੇਵੇਂ ਲਈ ਮੀਟਿੰਗ ਸੀ, ਲੇਟ ਹੋ ਗਏ, ਉਸ ਦਾ ਉਹਨਾਂ ਘਰੇ ਆ ਕੇ ਪਰਿਵਾਰ ਨੂੰ ਦੁੱਖ ਸਾਂਝਾ ਕਰਨਗੇ। ਸੋ ਮੈਂ ਜਿੱਥੇ ਆਪਣੇ ਵੱਲੋਂ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਇਸ ਪਰਿਵਾਰ ਨੂੰ ਦੁੱਖ ਸਾਂਝਾ ਕਰਦਾ ਤੇ ਆਈ ਸੰਗਤ ਦਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।